ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਬਹੁਤ ਹੀ ਸਤਿਕਾਰਯੋਗ ਕੋਮਲ ਮਹੰਤ ਜੀ ਦੀ ਰਿਹਾਇਸ਼ ਤੋਂ, ਜਿੱਥੇ ਕਿ ਅੱਜ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਔਰ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਔਰ ਬਾਹਰੋਂ, ਨੇੜਿਓਂ, ਦੂਰੋਂ, ਸਾਰੇ ਪਾਸਿਓਂ ਜਿਹੜੇ ਮਹੰਤ ਲੋਕ ਵੀ ਉਹ ਇੱਥੇ ਪਹੁੰਚ ਰਹੇ ਨੇ। ਸੋ ਆਓ ਤੁਹਾਨੂੰ ਸਿੱਧਾ ਹੀ ਲੈ ਕੇ ਜਾਂਦੇ ਹਾਂ ਕੋਮਲ ਮਹੰਤ ਜੀ ਕੋਲ ਔਰ ਆਪਾਂ ਜਾਣਦੇ ਹਾਂ ਉਹਨਾਂ ਤੋਂ ਕਿ ਅੱਜ ਇਸ ਪ੍ਰੋਗਰਾਮ ਦੌਰਾਨ ਇੱਥੇ ਕੌਣ-ਕੌਣ ਪਹੁੰਚ ਰਿਹਾ ਹੈ ਔਰ ਇਹ ਪ੍ਰੋਗਰਾਮ ਕਿੰਨੇ ਵਜੇ ਸਟਾਰਟ ਹੋ ਕੇ ਕਿੰਨੇ ਵਜੇ ਸਮਾਪਤੀ ਹੈ। ਸੋ ਤੁਸੀਂ ਜ਼ਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ। ਸ਼ਹਿਰ ਨਿਵਾਸੀਆਂ ਨੂੰ ਕੀ ਜਿਹੜਾ ਸੰਦੇਸ਼ ਅੱਜ ਦੇਣਾ ਚਾਹੋਗੇ?
ਪਹਿਲਾਂ ਤਾਂ ਨਮਸਕਾਰ, ਤੇ ਮੈਂ ਸਮਾਣਾ ਵਾਸੀਆਂ ਨੂੰ ਖੂਬ ਖੂਬ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਔਰ ਮੈਂ ਸਮਾਣੇ ਵਾਸੀਆਂ ਨੂੰ ਆਸ਼ੀਰਵਾਦ ਦੇਣਾ ਚਾਹੁੰਦੀ ਹਾਂ ਕਿ ਉਹ ਸੁਖੀ ਸੁਖੀ ਵਸਣ, ਸਭ ਦੇ ਘਰ ਖੁਸ਼ੀਆਂ ਹੋਣ, ਸਭ ਦੇ ਘਰੇ ਵਾਧੇ ਹੋਣ ਕਮਾਈ।
ਕੋਮਲ ਮਹੰਤ ਜੀ ਦੇ ਵੱਲੋਂ ਜਿਹੜਾ ਬਹੁਤ ਵਿਸ਼ਾਲ ਪ੍ਰੋਗਰਾਮ ਕਰਵਾਇਆ ਜਾਂਦਾ ਪਹਿਲਾਂ ਵੀ ਔਰ ਅੱਜ ਵੀ ਕਰਵਾਇਆ ਜਾ ਰਿਹਾ, ਕਿੱਦਾਂ ਦਾ ਫੀਲ ਕਰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਨਗਰ ਨਿਵਾਸੀ ਸਾਡੇ ਸਮਾਣੇ ਸ਼ਹਿਰ ਦੇ ਜਿੰਨੀ ਵੀ ਪਬਲਿਕ ਹੈ, ਉਹਨਾਂ ਨੂੰ ਮੈਂ ਸਤਿ ਸ੍ਰੀ ਅਕਾਲ ਕਹਿੰਦੀ ਹਾਂ, ਜੈ ਮਾਤਾ ਦੀ ਕਹਿੰਦੀ ਹਾਂ। ਠੀਕ ਹੈ, ਤੇ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਉਹਨਾਂ ਦੇ ਜਗਰਾਤਾ, ਭੰਡਾਰਾ ਸਾਲ 'ਚ ਤਿੰਨ ਚਾਰ ਵਾਰ ਕਰਵਾਇਆ ਜਾਂਦਾ ਹੈ। ਇਹ ਜਿਹੜਾ ਨਗਰ ਸਾਡਾ ਸਮਾਣਾ ਸ਼ਹਿਰ ਹੈ, ਸਾਡੇ ਪਿੰਡ ਨੇ, ਇਹ ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦਾ ਹੀ ਕੋਈ ਧਾਰਮਿਕ ਪ੍ਰੋਗਰਾਮ, ਕੋਈ ਸੰਮੇਲਨ, ਮੇਰੇ ਗੁਰੂ ਕੋਮਲ ਮਹੰਤ ਜੀ ਆਪ ਸਾਰੇ ਜਾਣਦੇ ਹੀ ਹੋ, ਮੈਂ ਉਹਨਾਂ ਦੀ ਚੇਲਾ ਹਾਂ ਅੰਜਲੀ ਮਹੰਤ ਸਮਾਣੇ ਤੋਂ, ਤੇ ਉਹ ਕਰਵਾਉਂਦੇ ਰਹਿੰਦੇ ਨੇ। ਇਹ ਉਹਨਾਂ ਦੀ ਲੋਕ ਭਲਾਈ ਵਾਸਤੇ ਹੀ, ਲੋਕਾਂ ਦੇ ਭਲੇ ਦੀ ਕਾਮਨਾ ਵਾਸਤੇ ਹੀ ਹਵਨ, ਯੱਗ, ਪੂਜਾ ਪਾਠ, ਇਹ ਸਭ ਕੁਝ ਉਹਨਾਂ ਵਾਸਤੇ ਹੁੰਦਾ ਹੈ। ਇਹ ਸਾਰਾ ਆਪ ਸਾਰੇ ਭੈਣਾਂ ਭਾਈਆਂ ਦੇ ਦਿੱਤਾ ਹੋਇਆ ਸਭ ਕੁਝ ਹੈ, ਤੁਹਾਡੇ ਭਲੇ ਵਾਸਤੇ ਹੀ ਲੱਗਦਾ ਹੈ। ਮਾਲਕ ਤੁਹਾਨੂੰ ਸਭ ਨੂੰ ਖੁਸ਼ੀਆਂ ਦੇਵੇ, ਸਾਰੇ ਸਮਾਣੇ ਸ਼ਹਿਰ ਨੂੰ।
ਸਾਡੇ ਮਾਤਾ ਜੀ ਨੇ, ਕੋਮਲ ਮਾਤਾ ਜੀ ਨੇ ਆਏ ਸਾਲ, ਹਰ ਸਾਲ ਦੀ ਤਰ੍ਹਾਂ ਤਿੰਨ ਚਾਰ ਭੰਡਾਰੇ ਕਰਾਉਂਦੇ ਨੇ। ਸਾਰੇ ਸ਼ਹਿਰ ਵਾਸੀਆਂ ਦੀ ਸੁੱਖ ਸ਼ਾਂਤੀ ਵਾਸਤੇ, ਨਗਰ ਵਾਸੀਆਂ ਦੀ ਸੁੱਖ ਸ਼ਾਂਤੀ ਵਾਸਤੇ ਇਸ ਤਰ੍ਹਾਂ ਭੰਡਾਰੇ ਚੱਲਦੇ ਰਹਿਣ, ਸਭ ਦੇ ਬੱਚਿਆਂ ਨੂੰ ਰਾਜੀ ਰੱਖੇ ਪਰਮਾਤਮਾ।
ਸਮੂਹ ਸਮਾਣਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਸਾਰੇ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰੇ ਮੇਰੇ ਸਮਾਣੇ ਨਗਰ ਵਾਸੀਆਂ ਨੂੰ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਕੋਮਲ ਗੁਰੂ ਦੇ ਘਰੇ ਜਗਰਾਤਾ ਸੀ ਅੱਜ ਤੇ ਇਹਨਾਂ ਦੇ ਚੇਲੇ ਜੀ ਅੱਜ ਕਰਕੇ ਆਏ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਸਾਰੇ ਸਮਾਣਾ ਵਾਲੇ, ਜਿਹੜੇ ਸਾਨੂੰ ਇੰਨਾ ਪਿਆਰ ਦਿੰਦੇ ਨੇ। ਅਸੀਂ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਮੇਰੇ ਸਮਾਣੇ ਵਾਲਿਆਂ ਨੂੰ, ਔਰ ਸਭ ਨੂੰ ਇਹ ਕਰਦੇ ਹਾਂ, ਬਾਲ ਬੱਚੇ ਵਾਲਿਆਂ ਨੂੰ, ਸਭ ਨੂੰ ਇਹ ਕਰਦੇ ਹਾਂ। ਮਾਲਕ ਇਹਨਾਂ ਨੂੰ ਤੰਦਰੁਸਤੀ ਦੇਵੇ, ਇਹਨਾਂ ਵਾਸਤੇ ਦੁਆਵਾਂ ਕਰਦੇ ਹਾਂ ਅਸੀਂ।
ਸੋ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਨਾਮ ਜਾਣਨਾ ਚਾਹਾਂਗਾ ਸਾਈਂ ਜੀ।
ਹਾਂਜੀ, ਮੇਰਾ ਨਾਮ ਪ੍ਰੀਤ ਮਹੰਤ ਹੈ, ਮੈਂ ਸਮਾਣੇ ਤੋਂ ਹੀ ਹਾਂ। ਆਪਣਾ ਸੁੱਖ ਸ਼ਾਂਤੀ ਨਾਲ ਬਸਦਾ ਰਹੇ, ਆਪਣਾ ਸਾਰੇ ਦੀ ਕਮਾਈ 'ਚ ਵਾਧਾ ਹੋਵੇ। ਅੱਜ ਮੇਰੀ ਕੋਮਲ ਨਾਇਕ ਨੇ ਆਪਣਾ, ਮੇਰੇ ਗੁਰਭਾਈ ਨੇ ਆਪਣਾ ਮਹਿਫਿਲ ਰੱਖੀ ਹੈ, ਆਪਣਾ ਸਮਾਣੇ ਵਾਸੀਆਂ ਵਾਸਤੇ, ਸੁੱਖ ਸ਼ਾਂਤੀ ਵਾਸਤੇ ਆਪਣਾ ਹੈ ਕੁਛ ਨਾ ਕੁਛ ਕਰਵਾਈ ਜਾਂਦੀ ਹੈ, ਕਦੀ ਜਗਰਾਤਾ, ਕਦੀ ਮਹਿਫਿਲ। ਆਪਣਾ ਮਾਲਕ ਮੇਰੇ ਗੁਰਭਾਈ ਦੀ ਜ਼ਿੰਦਗੀ ਲਾਵੇ, ਕੋਮਲ ਮਹੰਤ ਦੀ, ਮਾਲਕ ਇਸ ਨੂੰ ਖੂਬ ਤਰੱਕੀਆਂ ਦੇਵੇ ਔਰ ਮੇਰੇ ਨਗਰ ਵਾਸੀਆਂ ਨੂੰ ਵੀ।